ਹਾਂਜੀ, ਕੀ ਹਾਲ ਨੇ? ਅੱਜ ਮੇਰੇ ਪਿੰਡ ਡੇਰਾ ਸਿੱਧ ਬਾਬਾ ਤਪੀਆ ਜੀ ਦੇ ਸਥਾਨ ਉੱਪਰ ਜੱਗ ਕੀਤਾ ਗਿਆ ਚੌਲਾਂ ਦਾ। ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹਰ ਸਾਲ ਦੇ ਵਿੱਚ ਦੋ ਵਾਰ ਇਸ ਜਗ੍ਹਾ 'ਤੇ ਚੌਲਾਂ ਦਾ ਜੱਗ ਕੀਤਾ ਜਾਂਦਾ, ਜੋ ਕਿ ਸਾਰੇ ਪਿੰਡ ਦੀ ਸੁੱਖ ਸ਼ਾਂਤੀ ਵਾਸਤੇ ਇਸ ਜਗ੍ਹਾ ਉੱਪਰ ਜੱਗ ਕੀਤਾ ਜਾਂਦਾ ਅਤੇ ਇਸ ਡੇਰੇ ਦੀ ਮੰਨਤ ਬਹੁਤ ਆ। ਆਪਣੇ ਨੇੜੇ ਤੇੜੇ ਪਿੰਡਾਂ ਵਿੱਚ ਵੀ ਇਸ ਡੇਰੇ ਦੀ ਬਹੁਤ ਮੰਨਤ ਕਰਦੇ ਆ ਅਤੇ ਬਹੁਤ ਸ਼ਕਤੀਸ਼ਾਲੀ ਜਗ੍ਹਾ ਆ। ਜਿੰਨੇ ਵੀ ਸੇਵਾਦਾਰ ਭਰਾ ਆਪਣੀ ਸੇਵਾ ਕਰਦੇ ਆ, ਵਾਹਿਗੁਰੂ ਇਹਨਾਂ 'ਤੇ ਮਿਹਰ ਕਰੇ, ਹੈ ਨਾ। ਇੱਧਰ ਚੌਲਾਂ ਦੇ ਕੜਾਹੇ ਕੱਢੀ ਜਾਂਦੇ ਆਪਣੇ ਸੇਵਾਦਾਰ ਅਤੇ ਦੂਜੀ ਸਾਈਡ ਆ ਆਪਣੇ ਭਰਾ ਸੇਵਾ ਕਰੀ ਜਾਂਦੇ ਆ। ਬਾਕੀ ਬਈ ਡੇਰੇ ਦੀ ਮੰਨਤ ਬਹੁਤ ਆ ਨਾ। ਅੱਜ ਜੋ ਮਸ਼ਹੂਰ ਕਵੀਸ਼ਰ ਸੀਗਾ ਚੱਠੇ ਵਾਲਾ, ਉਹ ਵੀ ਇਸ ਜਗ੍ਹਾ 'ਤੇ ਸੇਵਾ ਆਪਣੀ ਯੋਗਦਾਨ ਪਾ ਕੇ ਗਿਆ। ਬਾਕੀ ਆਪਣੀ ਇਸ ਡੇਰੇ ਦੀ ਕਮੇਟੀ ਦਾ ਬਹੁਤ ਯੋਗਦਾਨ ਆ ਇਸ ਡੇਰੇ ਨੂੰ ਅੱਗੇ ਲਿਜਾਣ ਵਾਸਤੇ। ਬਹੁਤ ਵਧੀਆ ਕੰਮ ਕੀਤੀ ਹੈ ਇਸ ਕਮੇਟੀ ਨੇ, ਸਾਰੇ ਪਾਸੇ ਸ਼ੈੱਡ ਪਾ ਕੇ, ਬਰਾਂਡੇ ਪਾ ਕੇ, ਹੈ ਨਾ, ਬਹੁਤ ਸੋਹਣੀ ਜਗ੍ਹਾ ਬਣਾ ਦਿੱਤੀ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ। ਅਤੇ ਬਾਕੀ ਆਜੋ ਹੁਣ ਤੁਹਾਨੂੰ ਮੇਲਾ ਦਿਖਾਈਏ, ਮੇਲੇ ਦੇ ਕਰਾਈਏ ਦਰਸ਼ਨ ਨਾ। ਜਿਵੇਂ ਕਿਸੇ ਚੰਗੀ ਜਗ੍ਹਾ 'ਤੇ ਵੱਡਾ ਮੇਲਾ ਲੱਗ ਜਾਂਦਾ, ਉਸ ਤਰ੍ਹਾਂ ਇਹ ਮੇਲਾ ਭਰਿਆ ਅੱਜ। ਸਾਰੀ ਸੰਗਤ ਪਹੁੰਚੀ, ਦਰਸ਼ਨ ਕਰਕੇ ਗਈ, ਮੱਥਾ ਟੇਕ ਕੇ ਗਈ, ਹੈ ਨਾ, ਆਪਣਾ ਮੇਲੇ ਦਾ ਆਨੰਦ ਮਾਣ ਕੇ ਗਈ। ਤੁਸੀਂ ਇਕੱਠ ਦੇਖੋ ਨਾ ਬਾਜ਼ਾਰ ਦੇ ਵਿੱਚ, ਬਾਜ਼ਾਰ ਵੀ ਪੂਰਾ ਫੁੱਲ ਲੱਗਿਆ ਸੀਗਾ, ਇਹ ਨਹੀਂ ਹੈਗਾ ਵੀ ਥੋੜ੍ਹਾ ਹੋਊਗਾ, ਧੁਰ ਤੱਕ ਬਾਜ਼ਾਰ ਸੀਗਾ। ਬਾਜ਼ਾਰ ਦੇ ਵਿੱਚ ਇਕੱਠ ਵੀ ਬਹੁਤ ਸੀਗਾ। ਸਾਰਾ ਨਗਰ ਅੱਜ ਪਹੁੰਚਿਆ ਸੀਗਾ, ਆਪਣੀ ਹਾਜ਼ਰੀ ਲਵਾਈ, ਹੈ ਨਾ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੇ ਪਿੰਡ ਦੀ ਇਹ ਜਗ੍ਹਾ ਮਸ਼ਹੂਰ ਹੋ ਸਕੇ, ਹੈ ਨਾ, ਹਰੇਕ ਨੂੰ ਪਤਾ ਲੱਗ ਸਕੇ ਵੀ ਜੋੜਕੀਆਂ ਪਿੰਡ ਦੇ ਵਿੱਚ ਵੀ ਮੇਲਾ ਲੱਗਦਾ। ਬਾਕੀ ਆਪਣੇ ਪੇਜ ਨੂੰ ਕਰ ਲਿਓ ਫੋਲੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।